ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਦੰਦਾਂ ਨੂੰ ਮੋਤੀਆਂ ਵਾਂਗ ਸਫੇਦ ਕਰਨ ਅਤੇ ਚਮਕਦਾਰ ਬਣਾਉਣ ਦਾ ਸੌਖਾ ਘਰੇਲੂ ਨੁਸਖਾ ਲੈ ਕੇ ਆਏ ਹਾਂ, ਜਿਸ ਦੇ ਇਸਤੇਮਾਲ ਨਾਲ ਤੁਸੀਂ ਆਪਣੇ ਦੰਦਾਂ ਨੂੰ ਚਿੱਟਾ ਅਤੇ ਚਮਕਦਾਰ ਬਣਾ ਸਕਦੇ ਹੋ। ਦੋਸਤੋ, ਅੱਜ ਕੱਲ੍ਹ ਪੀਲੇ ਦੰਦਾਂ ਨੂੰ ਸਫੇਦ ਚਿੱਟਾ ਕਰਨ ਲਈ ਬਾਜ਼ਾਰ ਵਿੱਚੋਂ ਅਨੇਕਾਂ ਕਿਸਮ ਦੇ ਪੇਸਟ ਮੌਜੂਦ ਹਨ, ਜੋ ਦਾਅਵਾ ਕਰਦੇ ਹਨ ਕਿ ਪੇਸਟ ਦੇ ਇਸਤੇਮਾਲ ਨਾਲ ਤੁਹਾਡੇ ਦੰਦ ਮੋਤੀਆਂ ਵਰਗੇ ਚਿੱਟੇ ਸੁੰਦਰ ਹੋਣ ਲੱਗਦੇ ਹਨ। ਦੋਸਤੋ, ਇਹ ਪੇਸਟ ਮਹਿੰਗੇ ਤਾਂ ਹੁੰਦੇ ਹੀ ਹਨ, ਨਾਲ ਹੀ ਇਹਨਾਂ ਦੇ ਇਸਤੇਮਾਲ ਨਾਲ ਨਾ ਸਾਨੂੰ ਕੋਈ ਫਾਇਦਾ ਹੁੰਦਾ ਹੈ, ਸਗੋਂ ਨੁਕਸਾਨ ਹੀ ਮਿਲਦੇ ਹਨ। ਖਾਣ ਪੀਣ ਦੀ ਗਲਤ ਆਦਤਾਂ ਕਰਕੇ ਦੰਦਾਂ ਤੇ ਪੀਲਾਪਨ ਆ ਜਾਂਦਾ ਹੈ, ਜਿਵੇਂ ਕਿ ਜਿਹੜੇ ਲੋਕ ਸਿਗਰਟ, ਬੀੜੀ, ਪਾਨ, ਤੰਬਾਕੂ, ਗੁਟਕਾ ਖਾਂਦੇ ਹਨ। ਜ਼ਿਆਦਾ ਚਾਹ ਕੌਫੀ ਪੀਣ ਨਾਲ ਵੀ ਦੰਦਾਂ ਦਾ ਪੀਲਾਪਨ ਆ ਜਾਂਦਾ ਹੈ। ਜ਼ਿਆਦਾ ਠੰਡੀਆਂ ਚੀਜ਼ਾਂ ਜਿਵੇਂ ਕਿ ਕੋਲਡ ਡਰਿੰਕ ਪੀਣ ਨਾਲ ਵੀ ਸਾਨੂੰ ਦੰਦਾਂ ਦੇ ਪੀਲੇਪਨ ਦੀ ਸਮੱਸਿਆ ਹੋ ਜਾਂਦੀ ਹੈ। ਜੇਕਰ ਤੁਸੀਂ ਆਪਣੇ ਦੰਦਾਂ ਨੂੰ ਚੰਗੀ ਤਰ੍ਹਾਂ ਸਾਫ਼ ਨਹੀਂ ਕਰੋਗੇ ਤਾਂ ਵੀ ਤੁਹਾਡੇ ਦੰਦ ਪੀਲੇ ਅਤੇ ਖਰਾਬ ਦਿਖਣਗੇ। ਦੋਸਤੋ, ਇਸੇ ਲਈ ਅੱਜ ਅਸੀਂ ਤੁਹਾਡੇ ਲਈ ਇੱਕ ਐਸਾ ਘਰੇਲੂ ਨੁਸਖਾ ਲੈ ਕੇ ਆਏ ਹਾਂ, ਜਿਸ ਨਾਲ ਤੁਹਾਨੂੰ ਆਪਣੇ ਪੀਲੇ ਦੰਦਾਂ ਤੋਂ ਛੁਟਕਾਰਾ ਮਿਲ ਜਾਵੇਗਾ। ਚਿੱਟੇ ਅਤੇ ਚਮਕਦਾਰ ਦੰਦ ਹੋਣਗੇ ਤਾਂ ਮੁਸਕਰਾਹਟ ਹੋਰ ਵੀ ਚੰਗੀ ਲੱਗਦੀ ਹੈ। ਪੀਲੇ ਦੰਦਾਂ ਕਾਰਨ ਵਿਅਕਤੀ ਕਿਸੇ ਸਾਹਮਣੇ ਖੁੱਲ੍ਹ ਕੇ ਹੱਸਣ ਤੋਂ ਹਿਚਕਿਚਾਉਂਦਾ ਹੈ। ਤਾਂ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਦੱਸਦੇ ਹਾਂ ਇਸ ਸੌਖੇ ਘਰੇਲੂ ਨੁਸਖੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਜੋ ਚੀਜ਼ ਦੀ ਤੁਹਾਨੂੰ ਪਹਿਲਾਂ ਲੋੜ ਪਏਗੀ, ਉਹ ਹੈ ਸੇਂਧਾ ਨਮਕ। ਬਾਜ਼ਾਰ ਵਿੱਚੋਂ ਸੇਂਧਾ ਨਮਕ ਤੁਹਾਨੂੰ ਬੜੀ ਹੀ ਆਸਾਨੀ ਨਾਲ ਮਿਲ ਜਾਵੇਗਾ। 2 ਚੁਟਕੀ ਸੇਂਧਾ ਨਮਕ ਦੇ ਲੈ ਕੇ ਤੁਸੀਂ ਕਿਸੇ ਖਾਲੀ ਕੌਲੀ ਵਿੱਚ ਪਾਉਣੇ ਹਨ। ਅਗਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਹਲਦੀ। 2 ਚੁਟਕੀ ਹਲਦੀ ਪਾਊਡਰ ਦੇ ਲੈ ਕੇ ਤੁਸੀਂ ਸੇਂਧਾ ਨਮਕ ਨਾਲ ਮਿਲਾ ਦੇਣੇ ਹਨ। ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਸਰੋਂ ਦਾ ਤੇਲ। ਅੱਧਾ ਚਮਚ ਸਰੋਂ ਦੇ ਤੇਲ ਦਾ ਲੈ ਕੇ ਤੁਸੀਂ ਸੇਂਧਾ ਨਮਕ ਅਤੇ ਹਲਦੀ ਨਾਲ ਮਿਲਾ ਦੇਣਾ ਹੈ ਤੇ ਚਮਚ ਨਾਲ ਇਹਨਾਂ ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸ ਨੁਸਖੇ ਦਾ ਇੱਕ ਗਾੜ੍ਹਾ ਪੇਸਟ ਤਿਆਰ ਹੋ ਜਾਵੇਗਾ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਸਾਡੇ ਕੋਲ ਇੱਕ ਪੇਸਟ ਤਿਆਰ ਹੋ ਗਿਆ ਹੈ। ਪੀਲੇ ਦੰਦਾਂ ਨੂੰ ਬਿਨਾਂ ਕਿਸੇ ਨੁਕਸਾਨ ਦੇ ਬਹੁਤ ਹੀ ਆਸਾਨੀ ਨਾਲ ਚਿੱਟਾ ਕਰਨ ਦਾ ਘਰੇਲੂ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਦਾ ਇਸਤੇਮਾਲ ਕਿਵੇਂ ਕਰਨਾ ਹੈ। ਦੋਸਤੋ, ਤੁਸੀਂ ਆਪਣੀਆਂ ਉਂਗਲੀਆਂ ਨਾਲ ਇਸ ਨੁਸਖੇ ਨੂੰ ਦੰਦਾਂ ਅਤੇ ਮਸੂੜਿਆਂ ਤੇ ਲਗਾ ਕੇ ਕੁਝ ਸਮੇਂ ਲਈ ਛੱਡ ਦੇਣਾ ਹੈ। ਥੋੜੀ ਦੇਰ ਬਾਅਦ ਫਿਰ ਕੁਰਲੀ ਕਰ ਲੈਣੀ ਹੈ। ਇਸ ਨਾਲ ਤੁਹਾਡੇ ਦੰਦਾਂ ਦਾ ਪੀਲਾਪਨ ਤਾਂ ਦੂਰ ਹੋਵੇਗਾ ਹੀ, ਨਾਲ ਹੀ ਹਿਲਦੇ ਹੋਏ ਦੰਦ ਵੀ ਠੀਕ ਹੋ ਜਾਣਗੇ। ਮਸੂੜਿਆਂ ਵਿੱਚ ਖੂਨ ਨਿਕਲਣਾ, ਮਸੂੜਿਆਂ ਦਾ ਰੇਸ਼ਾ, ਸੋਜ ਖਤਮ ਹੋ ਜਾਵੇਗੀ। ਲਗਾਤਾਰ ਕੁਝ ਦਿਨ ਇਸ ਨੁਸਖੇ ਦਾ ਇਸਤੇਮਾਲ ਰੋਜ਼ ਕਰੋ, ਤੁਹਾਡੇ ਦੰਦ ਮੋਤੀਆਂ ਦੀ ਤਰ੍ਹਾਂ ਚਿੱਟੇ ਹੋ ਜਾਣਗੇ। ਦੰਦਾਂ ਦਾ ਪੀਲਾਪਨ ਖਤਮ ਹੋ ਜਾਵੇਗਾ, ਦੰਦਾਂ ਦਾ ਹਿੱਲਣਾ ਅਤੇ ਦਰਦ ਵੀ ਖਤਮ ਹੋ ਜਾਵੇਗਾ। ਮਸੂੜੇ ਲੋਹੇ ਵਾਂਗ ਮਜ਼ਬੂਤ ਬਣ ਜਾਣਗੇ। ਮਸੂੜੇ ਸੰਬੰਧੀ ਕੋਈ ਵੀ ਤੁਹਾਨੂੰ ਬਿਮਾਰੀ ਨਹੀਂ ਹੋਵੇਗੀ। ਤੁਹਾਨੂੰ ਕਦੇ ਵੀ ਪਾਇਰੀਆ ਦੰਦਾਂ ਦੀ ਬਿਮਾਰੀ ਨਹੀਂ ਲੱਗੇਗੀ। ਸੋ ਦੋਸਤੋ, ਤੁਸੀਂ ਵੀ ਘਰ ਵਿੱਚ ਬਣਾ ਕੇ ਇਸ ਘਰੇਲੂ ਨੁਸਖੇ ਦਾ ਇਸਤੇਮਾਲ ਕਰਨਾ ਸ਼ੁਰੂ ਕਰੋ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।